ਬਸ 10 ਦਿਨ ਹੋ ਗਏ ਕੰਮ ਚੱਲਣ ਦੇ।
ਜਿੱਥੇ ਪ੍ਰੇਮ ਪਿਆਰ ਵਾਲਾ ਹੋਵੇ, ਉੱਥੇ ਫਿਰ ਸਾਰਾ ਕੋਈ ਬੰਦੇ ਨੂੰ।
ਨਹੀਂ, ਨਹੀਂ, ਅਸੀਂ ਤੇ ਸਟੈਪ ਬਾਈ ਸਟੈਪ ਅੱਗੇ ਵਧੇ, ਅੱਜ ਤੇ ਥੋੜੀ ਆ, 2006 ਦੇ ਆ।
ਉਹ ਨਾ ਜਿੱਥੇ ਮੇਰੇ ਦਿਲੋਂ ਪ੍ਰੇਮ ਨਾਲ ਸ਼ੁਰੂ ਤੋਂ ਰਿਹਾ ਹੋਵੇ, ਉੱਥੇ ਬੰਦੇ ਨੂੰ ਲਾਉਣਾ ਹੀ ਪੈਂਦਾ ਸਾਰਾ ਕੁਛ ਤੇ। ਉਦਾਂ ਆਪਣਾ ਚੱਲ ਸਰ ਜਾਂਦਾ।
ਕਿ ਆਪਾਂ ਉਹ
ਸਵੇਰੇ ਜੱਸੜ ਕਹਿੰਦੇ, ਜੱਸੜ ਸਵੇਰੇ ਭਾਜੀ।
ਨਹੀਂ, ਨਹੀਂ, ਉਹ ਦੂਜਾ ਵਾ।
ਰਣਜੀਤ ਬਾਵਾ।
ਰਣਜੀਤ ਬਾਵਾ।
ਉਹ ਵੀ ਬਹੁਤ ਫੇਰ ਪਾਉਂਦਾ। ਰਾਜਾ ਬਾਵਾ ਵੀ ਆ ਰਿਹਾ ਆਪਣਾ।
ਜੱਗੂ ਬਾਵਾ।
ਦਾ ਦੌਰ ਹੀ, ਰਾਜ ਦਾ ਦੌਰ ਹੀ ਹੋਣਾ ਉਹਦਾ।
ਹੈਂ?
ਯੈਸ ਰਾਜ ਦਾ ਭਲਵਾਨ ਜੀ ਦੌਰ ਹੀ ਹੋਣਾ, ਜਦੋਂ ਆਇਆ ਨਾ ਦੌਰ ਹੀ ਹੋਣਾ ਇਹਦਾ ਵੀ।
ਉਹ ਕਿਹਦੀ ਗੱਡੀ ਹੈ?
ਇਹ ਭਾਜੀ ਗੁਰਦਾਸ ਵਾਲੀ।
ਅੱਛਾ, ਅੱਛਾ।
ਮੌਜਾਂ ਕਰਦਾ ਰੱਬ ਨੇ।
ਕਿੱਦਾਂ ਦਾ ਗੁਰਦਾਸ ਦਾ?
ਭਲਵਾਨ ਜੀ ਕਰਦਾ ਇੱਥੇ ਜਲੰਧਰ ਰਹਿੰਦਾ, ਸ਼੍ਰੀਨਗਰ ਨਾਲ ਚੱਲਿਆ ਘਰੇ।
ਚੱਲਿਆ?
ਹਾਂਜੀ। ਸਵੇਰ ਤੋਂ ਰਨਿੰਗ ਰੁਨਿੰਗ ਉਹਨੇ ਡਾਕਟਰ ਲਗਾ ਕਰ।
ਉਹ ਵੀ ਔਖਾ ਹੀ ਹੈ, ਕੁੜੀ ਆ, ਸੱਟਾਂ ਨਹੀਂ ਛੱਡਦੀਆਂ। ਬੰਦਾ ਤਗੜਾ ਸੀ, ਵਧੀਆ ਸੀ।
ਇਹ ਭਲਵਾਨ ਜੀ ਡਾਕਟਰਾਂ ਦਾ ਸਭ ਤੋਂ ਮਾੜੀ ਸੱਟ ਆ ਨੜੂਏ ਦੀ।
ਗੰਦੀ ਆ ਨਾ।
ਸਭ ਤੋਂ ਗੰਦੀ। ਆਂਦਾ ਇਹ ਇੰਨੀ ਨਾਜ਼ੁਕ ਚੀਜ਼ ਆ, ਜੇ ਤੂੰ ਇਹ ਕਾਹਲੀ ਕੀਤੀ, ਇਹਦਾ ਕੋਈ ਪਤਾ ਨਹੀਂ।
ਭਲਾ ਕੀ ਚੱਕਰ ਆ, ਇਹਦੇ ਨਾਲ ਹੀ ਰੱਬ ਨੇ ਤੋਰੀ ਨਾੜ ਆ, ਸਿੱਧੀ ਕਰ, ਸਿੱਧੀ ਕਰ ਲੱਤ। ਨਾੜ ਆ ਨਾ ਪਿਛਲੀ, ਆਹ ਟੁੱਟਾ ਨਾ। ਆਹੋ। ਇਹ ਸਾਲਾ ਟੁੱਟਣ ਦਾ ਕਾਰਨ ਨਹੀਂ ਹੈਗਾ ਜੀ।
ਭਲਵਾਨ ਜੀ ਬਾਹਰਲਾ ਨੀ ਟੁੱਟਾ, ਅੰਦਰ ਜਿਹੜਾ ਨੜੂਆ ਨਾ ਅੰਦਰ ਨਿੱਕਾ, ਉਹ ਟੁੱਟ ਗਿਆ। ਉਹਨੇ ਮਾਰਿਆ ਧੱਕਾ, ਇਹਦਾ ਪੈਰ ਐਂ ਹੋ ਗਿਆ।
ਪਰ ਉਦਾਂ ਵੇਲਾ ਇੱਕ ਗੱਲ ਹੈਗੀ ਭੈਣ, ਜਦੋਂ ਮੈਂ ਗਿੱਟੇ ਬੰਨ੍ਹ ਕੇ ਰੱਖਦਾ, ਜੇ ਤੁਸੀਂ ਗਿੱਟੇ ਬੰਨ੍ਹ ਕੇ ਰੱਖੋ ਨਾ ਇਦਾਂ, ਸੇਫ ਰਹਿਣਗੇ।
ਹਾਂਜੀ, ਬੰਨ੍ਹਦਾ
ਬੰਨ੍ਹ ਕੇ ਰੱਖੋ। ਉਹ ਹੁਣ ਬੰਨ੍ਹਣ ਲੱਗਾ ਹੋਊਗਾ ਨਾ, ਕਿਉਂਕਿ ਸ਼ੁਰੂ ਤੋਂ ਜਿਹੜਾ ਅੰਗ ਪੈਰ ਤੁਸੀਂ ਬੰਨ੍ਹ ਲੈਣਾ ਨਾ, ਉਹਦੇ ਨਾਲ। ਮੈਨੂੰ ਮਲਕੀਤ ਭਲਵਾਨ ਨੇ ਦੱਸਿਆ ਸੀ ਆ, ਕਹਿੰਦਾ ਵੀ ਉਂਗਲਾਂ ਭਲਵਾਨਾ ਇਦਾਂ ਬੰਨ੍ਹ ਲਿਆ ਕਰ ਵਿੱਚੋਂ, ਤੇ ਤੂੰ ਮੰਨ ਕੇ ਚੱਲ ਵੀ 20 ਸਾਲ ਹੋ ਗਏ ਆ, ਜੇ ਬੱਧੀਆਂ ਰੱਖੀਆਂ ਵਿੱਚੋਂ ਤੇ ਬਚੀਆਂ ਰਹੀਆਂ, ਨਹੀਂ ਤੇ ਉਂਗਲ ਐ ਮਾਰ, ਇਧਰੋਂ ਪਾੜ ਗਈ, ਇਧਰੋਂ ਪਾੜ ਗਈ, ਹਨਾ? ਹੁਣ ਜੇ ਆ ਇਦਾਂ ਕਵਰ ਕਰ ਲਈਦੀਆਂ ਮਾੜੀਆਂ ਜਿਹੀਆਂ ਤੇ ਬਚੀਆਂ ਰਹਿੰਦੀਆਂ ਨੇ, ਤੇ ਉੱਤੇ ਚੜ੍ਹ ਜਾਂਦੀ ਉਂਗਲ।
ਭਲਵਾਨ ਜੀ, ਉਦਣ ਭਲਵਾਨ ਆਇਆ ਨਾ ਉਸਤਾਦ ਮੰਗੀ ਬੱਗਿਆਂ ਵਾਲਾ, ਕਹਿੰਦਾ ਮੈਨੂੰ ਇੰਨਾ ਚਿਰ ਹੋ ਗਿਆ, ਜ਼ਿੰਦਗੀ ਦਾ ਪਹਿਲਾ ਆਪਰੇਸ਼ਨ ਕਰਾਇਆ ਅੱਜ ਮੈਂ ਗੋਡੇ ਦਾ। ਕਹਿੰਦਾ ਭਲਵਾਨ ਜੀ ਮਿਹਨਤ ਵੀ ਨਹੀਂ ਕਰਦੇ ਨਵੇਂ ਮੁੰਡੇ, ਸਟ੍ਰੈਚਿੰਗ ਵੀ ਨਹੀਂ ਕਰਦੇ ਤੇ ਖੁਰਾਕ ਵੀ ਨਹੀਂ ਖਾਂਦੇ। ਆਂਦਾ ਇਹ ਆਂਦੇ ਅੱਜ ਨੂੰ ਕਬੱਡੀ ਮਿਲੀ, ਹੁਣ ਸਾਲ ਚ ਹੀ ਸਾਰਾ ਕੁਝ।
ਹੁਣ ਬਾਬਾ ਮਿਹਰ ਰੱਖੇ ਸੱਚੇ ਪਾਤਸ਼ਾਹ। ਚਲੋ ਮੈਂ ਬਾਹਲੀ ਨਹੀਂ ਗੱਲ ਕਰਦਾ, ਮੈਂ ਅਜੇ ਤੱਕ ਫਿਜ਼ੀਓਥੈਰੇਪੀ ਵਾਲੇ ਤੋਂ ਬੜਾ ਘੱਟ ਗਿਆ।
ਹਾਂਜੀ।
ਮੈਂ ਜਾਂਦਾ ਹੀ ਨਹੀਂ।
ਤੇ ਭਲਵਾਨ ਜੀ ਹੁਣ ਵੇਖੋ ਪਲੇਅਰ ਮਾੜਾ ਲੱਕ ਟਾਈਟ ਹੁੰਦਾ ਨਾ, ਅਗਲੇ ਦਿਨ ਕੁੱਪੇ ਲਵਾ ਦਿੰਦੇ ਸਾਰੇ ਲੱਕ ਤੇ।
ਉਹ ਯਾਰ ਗੱਲ ਭਲਾ ਕੀ ਹੈ, ਕੁੱਪੇ ਕਿਹੜੀ, ਕੁੱਪਿਆਂ ਦਾ ਕੀ ਕਾਰਨ ਆ? ਤੁਸੀਂ ਮਾਲਸ਼ ਨਹੀਂ ਕਰਦੇ ਸਰੀਰ ਦੀ। ਪੁਰਾਣੇ ਬੰਦੇ ਕੁੱਪੇ ਲਵਾਉਂਦੇ ਸੀ।
ਹਫ਼ਤੇ ਦੋ ਵਾਰੀ। ਹਾਂਜੀ।
ਉਹ ਵੀਰਵਾਰ ਦੇ ਵੀਰਵਾਰ ਛੁੱਟੀ ਹੁੰਦੀ ਅਖਾੜੇ 'ਚ ਤੇ ਪੱਕਾ ਮਾਲਸ਼ ਕਰਦੇ ਹੁੰਦੇ ਸੀ ਮੱਲ ਦੀ। ਅੱਜ ਕੱਲ੍ਹ ਨਵੇਂ ਬੰਦੇ ਨੂੰ ਮਾਲਸ਼ ਨਹੀਂ ਕਰਨੀ ਆਉਂਦੀ ਤੇ।
ਤੁਹਾਡੀ ਵੀਡੀਓ ਲੱਭ ਲੈਣੀ ਏ ਅਸੀਂ, ਹੈਗੀ ਜੀ ਸਾਡੇ ਕੋਲੇ।
ਕਿਹਦੀ?
ਭਾਜੀ, ਮੈਂ ਗੋਡੇ ਦੀ,
ਉਹਦੀ ਚਲੋ ਇੱਕ ਅੱਧਾ ਬੰਦਾ ਜਾਂਦਾ ਹੋਊਗਾ, ਉਹ ਤਾਂ
ਨਹੀਂ, ਨਹੀਂ ਭਲਵਾਨ ਜੀ, ਜਦੋਂ ਗਿੱਟੇ ਦੀ ਖਿੱਚ ਵੱਜੀ ਆ, ਉਹਦੀ ਥੈਰੇਪੀ ਕਰਾਈ, ਮਾਸ ਪਾਟਾ, ਉਹਦਾ ਮਾਸ ਪਾਟਾ।
ਕੋਈ ਗੱਲ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਭਲਾ ਕੀ ਚੱਕਰ ਆ? ਜੇ ਮਾੜਾ ਮੋਟਾ ਤੁਹਾਡਾ ਅੰਗ ਪੈਰ ਦੁਖਦਾ ਤੇ ਰੇਤਾ ਦਾ ਸੇਕ ਦੋ, ਸਭ ਤੋਂ ਫਿਜ਼ੀਓਥੈਰੇਪੀ ਕੀ ਕਰਦੇ ਉੱਤੇ ਤੁਹਾਨੂੰ ਸੇਕ ਹੀ ਦਿੰਦੇ ਹੋ ਤੇ ਜਾਂ ਮਾੜਾ ਮੋਟਾ ਐ ਮਾਲਸ਼ ਜੀ ਕਰ ਦਿੰਦੇ ਤੇ ਉਹ ਤੁਹਾਡਾ ਸਰਕਲ ਹੁੰਦਾ ਰਹੂ ਲਹੂ ਦਾ ਜਿਹੜਾ ਰੁਕਿਆ ਹੁੰਦਾ, ਜੰਮਿਆ ਜੁੰਮਿਆ ਹੁੰਦਾ, ਚੱਲ ਜਾਂਦਾ। ਹੋਰ ਕੀ ਹੁੰਦਾ ਉੱਥੇ ਜਾ ਕੇ?
ਮੈਂ ਤੇ ਭਾਂਜੀ ਇੱਕ ਵੀਰਵਾਰ ਜਿੱਦਾਂ ਵੀਰਵਾਰ ਅਖਾੜਾ ਬੰਦ ਹੁੰਦਾ, ਉਸ ਦਿਨ ਸੰਮਾ ਭਵਾਨ ਕਰਦਾ ਦੋ ਵਾਰੀ ਹਫਤੇ ਕਰਾ ਲਈ ਉਹ ਤੋਂ।
ਨਾਲੇ 4-500 ਰੁਪਏ ਲਾ ਕੇ 1000 ਕੁ ਤੁਹਾਨੂੰ ਆਰਾਮ ਆ ਜਾਂਦਾ। ਉਹ ਖਰੋੜੇ ਖਰੋੜੇ ਲਿਆ ਕੇ ਪੀਓ ਭੈਣ ਜੋ 2 ਦਿਨ। ਪਹਿਲਾਂ ਬੈਠਾਂ ਨੂੰ ਗੁਰਜਾਂ ਕਰਜਾਂ ਰੱਖਦੇ ਹੁੰਦੇ ਜ਼ਿਆਦੀਆਂ, ਗੁਰਜ ਰੱਖਤਾ, ਕੱਪ ਰੱਖਤਾ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਉਦੋਂ ਪਹਿਲਾਂ, ਸਭ ਤੋਂ ਪਹਿਲਾਂ। ਜੇ ਮੈਨੂੰ 2011 11 10 11 ਚ ਸੱਟ ਨਾ ਲੱਗਦੀ ਫਿਰ ਤੇ ਵਾਧੂ ਕਿਰਪਾ ਹੀ ਨਹੀਂ ਵਾਹਿਗੁਰੂ। ਉਦੋਂ ਮੈਨੂੰ ਗੋਡੇ ਤੇ ਮੇਜਰ ਸੱਟ ਲੱਗ ਗਈ ਜ਼ਿਆਦੀ, ਉਦੋਂ ਦੇ ਡਾਕਟਰ ਆ 6-7 ਮਹੀਨੇ ਨਹੀਂ ਖੇਡਿਆ।
ਤੇ ਤੁਸੀਂ 6 ਮਹੀਨੇ ਨਹੀਂ ਭਾਂਜੀ ਖੇਡੇ
ਉਹ ਗੈਪ ਜਿਹੜਾ ਪੈ ਗਿਆ ਸੀ ਨਾ ਜ਼ਿਆਦਾ
ਨਹੀਂ ਮਾਮਾ, ਸਾਡੇ ਏਰੀਏ 'ਚ ਭਵਾਨ ਕੇ ਸਾਡੇ ਉਦੋਂ ਸੁਖਮਨ ਭਵਾਨ ਕਰਦੇ ਭਵਾਨ ਕਾ ਮੈਚ ਹੁੰਦਾ ਸਾਡੇ ਲਾਗੇ ਪੱਧਰੀ, ਗੁੱਗੋ ਬੂਏ, ਭੁੱਚਰ, ਸੋਹਰ ਸਿੰਘ ਤੇ ਸਾਰੇ ਮੈਚ ਵੇਖਣ ਜਾਂਦੇ ਰਹੇ।
ਤੂੰ ਵੀ ਬਹੁਤ ਬਾਹਰ ਲਿਆਂਦੇ ਆ ਮੇਰੇ
ਨਾ, ਉਦੋਂ ਕਬੱਡੀ ਜਿਹੜੀ ਹੁੰਦੀ ਅਣਖ ਵਾਲੀ, ਜਿਹੜੀ ਜਿਸ ਤਰ੍ਹਾਂ ਸਾਡੀ ਟੀਮ ਹੁੰਦੀ ਅਰਜੁਨ ਸੁਖਮਨ ਉਹਨਾਂ ਦੀ ਟੀਮ ਹੁੰਦੀ, ਉਦੋਂ ਤੇ ਫਿਰ ਜ਼ਿਆਦਾ ਹੀ ਕੰਮ ਹੁੰਦਾ ਸੀ, ਹੱਦੋਂ ਹੀ ਵੱਧ ਹੁੰਦਾ।
ਬੜੇ ਧੱਕੇ ਖਾਦੇ। 4 ਕੁ ਦਿਨ ਖੇਡਣਾ, ਗੋਡਾ ਪੀੜ ਹੁੰਦਾ ਹੋਣਾ ਕਦੀ ਉਹ ਅੱਡੇ। ਰੇਟ ਵੀ ਭਾਂਜੀ ਤੁਸੀਂ ਵਧਾਇਆ, 35-40 ਹਜ਼ਾਰ ਉਦੋਂ ਕੀਤਾ,
ਆਹ ਨਹੀਂ ਕਬੱਡੀ 'ਚ ਉਦੋਂ ਲਿਆਂਦਾ ਰੇਟ।
ਆਹੋ, ਰੇਟ ਵਾਕਈ।
ਪਹਿਲਾਂ 12,000 ਤੋਂ 15,000।
ਉਦੋਂ ਨਹੀਂ ਰੇਟ ਹੈਗਾ ਕੁਝ ਵੀ ਉਦੋਂ ਤੇ ਮਹਾਂ ਗੱਡੀਆਂ 'ਚ ਤੇਲ ਤੂਲ ਤੇ ਆ ਰੋਟੀ ਪਾਣੀ ਚੱਲਦਾ ਸੀ ਤੇ ਉਦੋਂ ਕੱਖ ਨਹੀਂ ਹੈਗਾ।
ਵੀ ਆਈ ਭਾਂਜੀ ਘੱਟ ਹੀ
ਮਹਿੰਗਾਈ ਹੈ
ਮਹਿੰਗਾਈ ਘੱਟ ਹੀ ਉਦੋਂ।
ਉਹਨੇ ਇਦਾਂ ਹੀ ਕੰਮ ਕੇ ਉਹ ਪੈਸੇ ਵੀ ਉਸ ਹਿਸਾਬ ਨਾਲ ਹੀ ਨਾ, ਪੈਸੇ ਨਹੀਂ ਆਉਂਦੇ। ਪੈਸੇ ਹੁਣ ਮੰਨ ਕੇ ਚੱਲ ਜਿੱਦਾਂ ਅਸੀਂ ਸੀਨੀਅਰ ਆ, ਸੀਨੀਅਰ ਨੂੰ 1200-1300 ਰੁਪਈਆ ਆਉਂਦਾ ਸੀ ਸਾਰਾ, ਤੇ ਦੂਜਿਆਂ ਨੂੰ 600, 700, 500, 350, 400 ਇਦਾਂ ਦੇ ਪੈਸੇ ਆਉਂਦੇ।
ਕਿਹਦੇ ਨਾਲ ਟੋਨੀ ਕੋਈ ਕੌਣ ਆ?
ਉਹ ਹੈਗਾ ਵਾ ਇੱਧਰ ਦਾ ਹੈਗਾ ਇੱਕ।
ਦੂਜਾ ਮੈਚ
ਦੂਜਾ ਤੀਜਾ ਮੈਨੂੰ ਕਹਿ ਜਾਂਦਾ ਜ਼ਿਆਦਾ। ਉਹ ਤੀਜਾ ਕਿ ਦੂਜਾ?
ਮੈਂ ਆਖਿਆ ਦੂਜਾ ਹੁੰਦਾ
ਤੀਜਾ
ਤੈਨੂੰ ਆਖਿਆ ਨਾ ਬੁੱਟਾਂ ਆਉਣਾ ਹੀ।
ਲਾ ਵੀ ਅੱਗ ਹੋ ਗਿਆ, ਲਾ ਵੀ ਅੱਗ
ਚਲੋ ਵੀਰ
ਫੇਰ ਕਹੋ ਤੀਜਾ ਹੀ ਨਾ।
ਹੋ ਗਿਆ ਤੀਜਾ। ਓਏ
ਤੇ ਕੋਈ ਨੀ ਤੀਜਾ ਤੀਜਾ ਖੇਡ ਲਾਂਗੇ, ਫਿਰ ਕੀ ਹੋ ਗਿਆ।
ਉਹ ਤੀਜਾ ਮੈਂ ਜਾਏ।
ਆਂਦਾ।
ਸੱਪ ਭਲਵਾਨ ਇਹ ਧੌਣ ਤੋਂ ਮਰਦੇ ਆ।
ਇਹੋ ਗੱਲ ਭਾਜੀ ਸੰਮਾ ਭਾਣੇ ਸਾਨੂੰ ਹੋਈ।
ਆ ਜਿਹਦੇ ਧੌਣ ਚ ਨਹੀਂ ਜਾਨ ਉਹ ਬੰਦਾ ਹੀ ਨਹੀਂ।
ਉਹਨੇ ਭਾਣ ਉਹਨੇ ਦੱਸਾਂ ਕੀ ਕੀਤਾ ਹੁੰਦਾ, ਉਹਨੇ ਮੁੰਡੇ ਖਿਲਾਰੇ ਦੇ ਲਾਗੇ ਨੁੱਕਰਾਂ ਦੇ, ਉਹਨੇ ਇੱਕੋ ਸਾਥ ਚੱਲ ਤੇ ਮਾਰ ਮੈਂ ਦੀ ਫੁੱਦੀ ਚਿੜੇ ਦੇ ਮਾਰਦੇ।
ਧੌਣ ਚ ਜਿਹੜੇ ਬੰਦੇ ਦੀ ਧੌਣ ਚ ਜਾਨ ਆ ਨਾ, ਉਹ ਬੰਦਾ ਨਹੀਂ ਲਈਦਾ। ਧੌਣ ਭਲਵਾਨ ਦੀ ਧੌਣ ਚ ਜਾਨ ਚਾਹੀਦੀ ਹੈ। ਜਿਹਨੇ ਰੇਡਰ ਬਣਨਾ ਨਾ, ਉਹ 2-3 ਸਾਲ ਭਲਵਾਨੀ ਕਰ ਲੇ ਜੇ ਫੜਿਆ ਜਾਵੇ ਤੇ।
ਭਾਜੀ ਕੱਲੀ ਮੁੰਡਾ ਪਾਣ ਵਾਲਾ ਤੁਹਾਡਾ ਘੋਲਦਾ ਬਹੁਤ, ਸਾਡੇ ਨਾਲ ਆਉਂਦਾ ਰਿਹਾ ਨਾ ਪੱਧਰੀ, ਉਹ
ਆਹੋ ਨਹੀਂ ਇੱਕ ਮੁੰਡਾ ਹੋਰ ਵਧੀਆ, ਦੋ ਮੁੰਡੇ ਹੋਰ।
ਉਹ ਜਾਫੀ ਮੁੰਡਾ ਉਹ ਵੱਡਾ।
ਘੋਲਦਾ ਹੁੰਦਾ ਪੂਰਾ ਵਧੀਆ। ਉਹ ਥੋੜਾ ਦਿਲ ਛੱਡ ਜਾਂਦਾ ਬਸ, ਉਹਨੂੰ ਹੁਣ ਮਾੜਾ ਬੰਨ ਦੋ। ਕੱਲੀ ਪੂਰਾ ਵਧੀਆ, ਅੰਗ ਉਂਗ ਬਹੁਤ ਵਧੀਆ, ਜਿੱਦਾਂ ਬਾਂਹ
ਨਹੀਂ ਹੁੰਦਾ ਤਾਂ ਨਾਮ ਹੀ ਵਧੀਆ ਰੱਖਤਾ ਜੀ ਸਿਕੰਦਰ, ਕੱਲੀ ਦੇ
ਬਾਂਹ ਬੂਹ ਭਾਜੀ
ਸਿਕੰਦਰ,
ਅਸੀਂ ਪੱਟਤਾ ਨਾ।
ਬਹੁਤ ਸੋਹਣੀ ਫੜਦਾ।
ਆਹੋ।
ਸਿਕੰਦਰ।
ਉਹਨੂੰ ਜੇ ਤੁਸੀਂ ਕਹਿੰਦਾ ਤੂੰ ਤਗੜਾ, ਜਿੰਨੀਆਂ ਮਰਜ਼ੀ ਕਬੱਡੀਆਂ ਪਾ ਲਾ ਤੂੰ।
ਨਹੀਂ ਏਦਾਂ ਨੇ ਭਰਾਵਾ ਨੇ ਸਾਰਿਆਂ ਨੂੰ ਜੱਫੇ ਪੈ ਗਏ, ਉਹਨੂੰ ਇਕੱਲੇ ਨੂੰ ਨਹੀਂ ਪਿਆ।
ਉਹਨੂੰ ਜੱਫਾ ਨਹੀਂ ਹੈਗਾ।
ਮੈਂ ਇਹਨੂੰ ਮਾਂ ਨੇ ਤੂੰ ਤਗੜਾ ਜਿੱਦਾਂ ਤੈਨੂੰ ਭਰਾ।
ਇੰਨੀ ਮਾਲਸ਼ ਕਰਾਈ ਇਹਨਾਂ ਨੇ ਸਰੀਰ ਦਾ ਆਪਦੇ ਤੇ। ਬਾਅਦ ਜਦੋਂ ਗਰਾਊਂਡ ਆਇਆ ਤੇ ਅਸੀਂ ਪਹੁੰਚ ਗਏ, ਚਲੋ ਪਹੁੰਚਿਆ ਤੇ ਜਾਵੇ, ਬਾਅਦ ਫੇਰ ਉਖੜ ਪਿਆ ਕਰੇ ਵਿੱਚੋਂ। ਉਹਦਾ ਮਾਲਸ਼
ਨਹੀਂ, ਜਿਹੜੀਆਂ ਉਦਾਂ ਤੂੰ ਲੱਤਾਂ ਫੜੀਆਂ ਫੜੀਆਂ ਛੱਡੀਆਂ, ਉਹਦੇ ਮਾਲਸ਼ ਦਾ ਤੇ ਚੱਕਰ ਨਹੀਂ ਕੋਈ।
ਤੂੰ ਲੱਗਦਾ ਕੀਤੀ ਹੱਥਾਂ ਨੂੰ ਮਾਲਸ਼ ਤੇਰੇ।
ਉੱਥੇ ਤੇ ਮਾਲਸ਼ ਦਾ ਚੱਕਰ ਨਹੀਂ ਹੈਗਾ। ਤੇਰੇ ਗਾੜੀ ਦੇ ਉਹਦੇ ਬੰਦੇ ਤੈਨੂੰ ਖੁੱਚ ਫੜਾ ਕੇ ਤੇ ਮੁੜ ਕੇ ਫੇਰ ਛਡਾ ਲੈਂਦੇ ਸੀ ਤੇ।
ਜੱਗੂ ਨੇ।
ਇਹਨੇ ਤੁਹਾਨੂੰ ਕੀਤੀ ਮਾਲਸ਼ ਉਦੋਂ ਭਾਜੀ ਆਪ।
ਉਹ ਪਤਾ ਆਪ ਮੈਂ ਵੀ ਮਾਲਸ਼ ਕਰ ਲਈ ਆਪਦੀ ਕਰ ਪੈਟਾ ਭਲੇਖੇ ਦਾ।
ਅੱਜ ਮੈਂ ਉਹਦਾ ਰੈਸਟ ਕਰਨੀ ਚਾਹਣਾ, ਜੀ ਨਹੀਂ ਕਰਦਾ ਹੁਣ।
ਤੇਰੇ ਸਿਰ ਜ਼ਿੰਮੇਵਾਰੀ ਉਹਦੀ।
ਤੂੰ ਗਿਆ ਨਹੀਂ ਮਾਮਾ ਕੱਦੂ ਦੇ ਵਿਆਹ? ਤੈਨੂੰ ਪੈਸੇ ਪਿਆਰੇ ਹੋ ਗਏ ਤੈਨੂੰ ਤੇਜ। ਖੰਨੇ ਨੂੰ ਦੱਸ ਦੇ ਵੀ ਖੰਨਿਆ, ਤੇਜ ਨਹੀਂ ਆਇਆ ਵਿਆਹ ਤੇ ਅੱਜ। ਦੱਸਦਾ ਨਹੀਂ ਗਿਆ, ਇਹ ਨਹੀਂ ਗਿਆ ਵਿਆਹ।
ਇਹ ਕਹਿੰਦਾ ਗਿਆ ਕੱਲ ਮੈਂ ਵਿਆਹ। ਇਹ ਕਹਿੰਦਾ ਰਿਹਾ ਘੰਟਾ ਕੁ।
ਨਹੀਂ ਆਇਆ, ਗਿਆ ਨਹੀਂ ਇਹ। ਕਦੋਂ ਆਇਆ ਇਹ? ਜਾਂ ਮੇਰੀ ਗੱਲ ਸੁਣ, ਏਦਾਂ ਕਰ ਲੈਂਦੇ, ਕੱਦੂ ਨੂੰ ਕਹਿੰਦੇ ਵੀ ਤੇਜੇ ਨੂੰ ਪੈਸੇ ਦੇ ਦੇ, ਜਿੰਨੇ ਮੈਚ ਦੇ 15,000 ਭਰਾ ਦੇਣਾ।
ਇਹ ਗੁਰਜਾਰੀ ਭਲਵਾਨ, ਤੈਨੂੰ ਝੂਠ ਮਾਰਿਆ ਇਹਨੇ।
ਉਹ ਨਾ ਮੇਰੇ ਤੋਂ ਬੜੇ ਪੈਸੇ ਸੀ।
ਰਾਤ ਨੂੰ ਜਾਊ ਇੱਥੇ।
ਮੇਰੇ ਤੋਂ ਨਾ ਵਾਹਵਾ ਪੈਸੇ ਸੀ ਦੂਜੇ ਸੁੱਟਣ ਵਾਲੇ ਉੱਤੇ। ਉਹ ਗੈਗ ਉੱਤੋਂ ਦੀ ਮੈਨੂੰ ਕਦੀ ਮੈਨੂੰ ਕੋਈ ਫੜਾ ਦਿਆ ਕਰੇ, ਲੈ ਭਲਵਾਨਾ ਸੁੱਟ ਲੈ ਸੁੱਟ। ਤੇ ਮੇਰੇ ਤੋਂ ਜਦੋਂ ਇੰਨੇ ਕੁ ਹੋ ਗਏ ਨਾ ਵਾਹਵਾ, ਮੈਂ ਇਹ ਹੁਣ ਮੈਂ ਸੇਵਾ ਕਰਨੀ ਆ, ਗੁਪਤ ਸੇਵਾ ਜਿਹੜੀ ਹੁੰਦੀ ਆ। ਉਹ ਜਿਹੜੀਆਂ ਚਵਾਰੀਆਂ ਤੁਰਦੀਆਂ ਨਹੀਂ ਹੁੰਦੀਆਂ, ਚੁੱਕਦੀਆਂ ਹੁੰਦੀਆਂ ਵਾ ਜਰਾ ਗਲਾਸੀਆਂ ਗਲੂਸੀਆਂ ਦੂਜੇ ਉਹਨਾਂ ਨੂੰ। ਐ ਦੱਥੀ ਜਿਹੇ ਵੜ ਕੇ ਉਹਨੂੰ ਦਿੱਤੇ, ਮੇਰੇ ਨਾਲ 600-700 ਇੱਕ ਨੂੰ ਦਿੱਤਾ, 1500 ਇੱਕ ਨੂੰ ਦਿੱਤਾ, ਫੇਰ ਇੱਕ ਨੂੰ ਦਿੱਤਾ। ਮੈਂ ਤੁਸੀਂ ਤਾਂ ਨਜ਼ਾਰੇ ਲਓ। ਮੈਂ ਤੁਸੀਂ ਤਾਂ ਕਹੋਗੇ ਇੱਕ ਮੁੰਡਾ ਇਹ ਸੀ, ਕਾਲੇ ਜਿਹੇ ਲੀੜੇ ਪਾਏ ਉਹਨੇ, ਉਹਨੇ ਵੀਰ ਨੇ ਸਾਨੂੰ। ਕਾਰਡੀਓ ਕਰਿਆ ਕਰ, ਰੱਸੀ ਟੱਪਿਆ ਕਰ ਤੇ ਸਪ੍ਰਿੰਟਾਂ ਤੇ ਰਨਿੰਗ, ਹੋਰ ਕੁਝ ਨਹੀਂ ਕਰਨਾ। ਡੰਡ ਨਹੀਂ ਮਾਰਨਾ, ਡੰਡ ਤੇਰੇ ਉੱਤੇ ਆਟੋਮੈਟਿਕ ਹੀ ਹੈਗੀ। ਰੱਸੀ ਟੱਪੀ ਕਦੀ?
ਜਿਹੜੀ ਗੱਲ ਸੱਚ ਹੈ ਭਾਈ, ਸੱਚ।
ਨਹੀਂ ਟੱਪਿਆ ਕਰ।
ਕਬੱਡੀ ਭਲਵਾਨ ਜੀ ਪੂਰੀ ਸਿਆਣੀ ਇਹਦੀ।
ਨਹੀਂ, ਪੂਰਾ ਵਧੀਆ ਵਾ ਯਾਰ। ਇਹਨੂੰ ਫੜਨਾ ਕਿੰਨੇ ਆ? ਲੱਤਾਂ ਥੋੜ੍ਹੀਆਂ ਤੇਜ਼ ਹੋ ਜੇ ਥੱਲਿਓਂ, ਪੈ ਜਾਣੇ ਘੁੰਮਿਆ ਕਰਨਾ ਉਸੇ ਵੇਲੇ ਭਮੀਰੀਆਂ ਨੂੰ। ਥੱਲਿਓਂ ਟਾਈਟ ਆ ਥੋੜ੍ਹਾ ਜਿਹਾ, ਭਾਰਾ ਵਾ, ਘੁੰਮਦਾ। ਹੁਣ ਮੇਰੀ ਗੱਲ ਸੁਣੋ, ਲੁੱਦੜ ਕਿੱਡਾ ਭਾਰਾ, ਲੁੱਦੜ 'ਚ ਕਿੰਨੀ ਸਪੀਡ ਸੀ, ਹੈਗੀ ਨਾ ਸਪੀਡ ਉਹਦੇ 'ਚ? ਉਹਨੂੰ ਮਿਹਨਤ ਕਰਦੇ ਨੂੰ ਵੇਖਿਆ ਤੁਸੀਂ? ਮੈਂ ਵੇਖਿਆ ਉਹਨੂੰ, ਜਿੰਨਾ ਮਿਹਨਤੀ ਉਹ ਬੰਦਾ। ਆਪਣੀ ਟੀਮ 'ਚ ਵਾਹਵਾ ਬੰਦੇ ਛੜੇ ਆ। ਰਾਜਾ, ਤੂੰ ਵੀ ਛੜਾ ਨਾ?
ਬਿਲਕੁਲ ਭਾਜੀ, ਇੱਕਦਮ।
ਉਹ ਵੀ ਅੱਛੀ ਵੀ ਛੜਾ।
ਬੱਬਾ ਭਾਦਿਆ।
ਇਹਨਾਂ ਸਾਰਿਆਂ ਦਾ ਉਸਤਾਦ, ਇਹਨਾਂ ਸਾਰਿਆਂ ਦਾ ਉਸਤਾਦ। ਜਿਸ ਤਰ੍ਹਾਂ ਮੈਂ ਟੀਮ ਦਾ Frandipuria, ਉਹ ਛੜਿਆਂ ਦਾ Frandipuria। ਇਹ ਛੜਿਆਂ ਦਾ Frandipuria ਵਾ।
ਮਹਾਰਾਜ ਸੱਚਾ ਪਾਤਸ਼ਾਹ, ਸਾਡੀ ਵੀ ਅਰਦਾਸ ਸੁਣ ਲਓ ਮਹਾਰਾਜ। ਦਓ ਗਿਆਨ ਕੋਈ ਭਲਵਾਨੀ ਦਾ, ਦੱਸੋ ਕੋਈ ਕੀ ਪਿਛੋਕੜ ਤੁਹਾਡਾ ਕੋਈ।
ਅਸੀਂ ਵਿੱਚ ਆ ਗਏ ਭਲਵਾਨ ਜੀ।
ਨਹੀਂ, ਵਿੱਚ ਤੇ ਤੂੰ ਆ ਗਿਆ, ਦਾਦੇ ਦਾ ਨਾਂ ਲੈ ਜਿਹੜਾ ਭਲਵਾਨ ਆ ਕੋਈ।
ਤੇ ਦਾਦੇ ਦਾ ਕੀ ਨਾਂ ਸੀ, ਦੱਸ।
ਪਿਛੋਕੜ ਕੀ ਆ ਤੁਹਾਡਾ?
ਭਜਨ ਸਿੰਘ।
ਭਜਨ ਸਿੰਘ ਭਲਵਾਨ ਰਿਹਾ?
ਹਾਂਜੀ।
ਦਾਦਾ ਵੀ?
ਹਾਂਜੀ, ਹਾਂਜੀ।
ਪਾਪਾ ਵੀ?
ਹਾਂਜੀ, ਪਾਪਾ ਬਿੰਦਾ ਭਲਵਾਨ ਨਾਮ ਆ।
ਅੱਛਾ।
ਹਾਂਜੀ, ਹਾਂਜੀ।
ਇੱਧਰ ਲਾਤੀ? ਲਾਤੀ। ਚਲੋ ਵਧੀਆ, ਵਧੀਆ। ਗਾਂਹ ਫਿਰ ਤੂੰ ਵੀ ਭਲਵਾਨੀ ਤੀਜੀ ਪੀੜ੍ਹੀ ਐ।
ਹਾਂਜੀ, ਹਾਂਜੀ।
ਵਧੀਆ, ਵਧੀਆ।
2 ਸਾਲ ਹੋਰ ਆ, ਤੁਸੀਂ ਸਾਡਾ ਨਾਂ ਸੁਣੋਗੇ।
Very good, very good. ਜਜ਼ਬਾ ਇਹੋ ਹੀ ਚਾਹੀਦਾ।
ਫੱਟਾ ਉੱਥੇ ਗੱਡੀ ਦੀ ਪਤਾ।
ਜੀ ਆਇਆਂ ਨੂੰ। ਆਹ ਵੀ ਤੁਹਾਡੇ ਪਿੰਡ ਦਾ ਮੁੰਡਾ ਲਾਲ ਵੀ ਚਿੱਟਾ ਓਏ। ਉਹ ਕਬੱਡੀ ਖੇਡਦਾ ਤੁਹਾਡੇ ਇੱਧਰ ਦਾ ਹੀ ਆ।
2 ਕਿਲੋਮੀਟਰ।
ਆਹ ਵੀ ਮੁੰਡਾ, ਹਾਂਜੀ। ਚੱਲ ਆ ਦਾ।
ਹਾਂਜੀ।
ਲਾ ਹਾਂ ਬੈਠ।
ਬੈਠ। ਬੈਠਕ, ਬੈਠਕ। ਐ ਵਲੌਗ 'ਚ ਰਹਿਣ ਦੋ ਲਿਆਉਣ ਨੂੰ।
ਚੱਲ, ਚੱਲ, ਚੱਲ। ਕਿੰਨਾ ਚਿਰ ਹੋ ਗਿਆ ਭਲਵਾਨੀ ਕਰਦੇ ਨੂੰ?
ਹੋ ਗਏ 2 ਸਾਲ।
ਤੇਰੇ ਗੋਡੇ ਕਿੱਚ ਕਿੱਚ ਕਰਦੇ ਆ।
ਪੇਪਰ ਜ਼ਿਆਦਾ ਭਾਈ, ਮਿਹਨਤ ਬੰਦ ਕੀਤੀ ਆ।
ਹੈਂ?
ਮਿਹਨਤ ਬੰਦ ਕੀਤੀ ਆ।
ਗੱਲਾਂ ਵਾਲਾ ਭਲਵਾਨ ਆ ਤੂੰ।
ਨਹੀਂ, ਨਹੀਂ।
ਮੈਂ ਦੱਸਤਾ ਤੈਨੂੰ।
ਨਹੀਂ, ਨਹੀਂ।
ਗੱਲਾਂ ਵਾਲਾ ਭਲਵਾਨ ਆ।
ਚੱਲ ਚੱਲ ਵੇ।
ਆ ਜਾਓ। ਆ ਜਾਓ, ਫੋਟੋ ਖਿੱਚੋ, ਆ ਜਾਓ।
ਜਿਹੜੇ ਜਿਹੜੇ Frandipuria ਗੋਪੀ ਨੂੰ ਪਿਆਰ ਕਰਦੇ, ਤਾੜੀਆਂ ਮਾਰਦੇ ਦਰਸ਼ਕ ਵੀਰ। ਆਹ ਵੇਖੋ, ਵੱਡੇ ਵੱਡੇ ਮੱਲ ਮੁੜੇ ਐ। ਇੰਦਰ ਤੇ ਬੰਟੀ, ਜਿੱਥੋਂ ਦੇ ਕਹਿੰਦੇ ਹੈਪੀ ਦੀ ਵੀ ਚਰਚਾ ਪੂਰੀ ਹੈ। ਔਰ ਕਹਿੰਦੇ ਵੀ ਗੱਲਾਂ ਚੱਲਣਗੀਆਂ 25 ਤੇ 26।
ਕਬੱਡੀਆਂ ਵਿੱਚ ਚੜ੍ਹ ਚੜ੍ਹ ਕੇ ਤੇ ਵੇਖਦਾ ਕਾਹਨਾ ਢੇਸੀਆਂ, ਸਾਰਾ ਖੜ ਖੜ ਕੇ, ਸਾਰਾ ਕਾਹਨਾ ਢੇਸੀਆਂ ਇਲਾਕਾ ਵੇਖ ਰਿਹਾ ਮੇਰੇ ਮਿੱਤਰੋ। ਬਹੁਤ ਵਧੀਆ ਖਿਡਾਰੀ ਪੁੱਜੇ ਨੇ, ਬਹੁਤ ਚੋਟੀ ਦੇ ਮੈਚ। ਗੋਪੀ ਤੇ ਕਹਿੰਦੇ ਹੈਪੀ, ਹੈਪੀ ਤੇ ਗੋਪੀ, ਹੈਪੀ ਤੇ ਗੋਪੀ, ਹੈਪੀ।
ਚੱਲ ਸਰਜੀ। ਵੀਰੇ, 2 ਮਿੰਟ।
ਹੋ ਜਾ, ਵੜ ਜਾ।
2 ਮਿੰਟ।
2 ਮਿੰਟ ਕੋਈ ਫੋਟੋ ਲਵਾਉਣ ਦੇ ਨਾਲੇ।
ਉਹਦੇ ਫਿਰ ਮੈਂ ਵੀ ਭਜਾਈ ਜਾਵਾਂ ਸਾਰੇ।
ਉਹ ਲਾ ਕੇ ਭਜਾਈ ਆ, ਉਹ ਤਾਲਮੇਲ ਨਾਲ ਲੱਗੋ ਜੱਫੇ ਹੋਰ ਪਏ।
ਹੁਣ ਵੇਖ ਲੈ ਵੀ ਮੈਂ ਬੰਦੇ ਨੂੰ ਪੁੱਟ ਕੇ ਬੰਦੇ ਨੂੰ ਕਿੱਦਾਂ, ਉਹ ਮੋਟੇ ਜਿਹੇ ਨੂੰ ਜਦੋਂ ਲੱਗਾ ਮੈਂ ਤੇ ਉਹ ਸਾਰਾ ਮੇਰੇ ਵੱਲ ਸਾਈਡ ਹੈ ਤੇ ਧੱਕਾ ਨਹੀਂ ਮਾਰਿਆ ਉਧਰੋਂ। 100 ਤੋਂ ਜਦੋਂ ਚੱਲ ਮੈਂ ਆਪਣੇ ਹੀ ਖੇਡਣਾ ਕੋਈ ਨਹੀਂ। ਆ ਜਾਓ ਭਾਜੀ। ਆ ਜਾ।
ਕਿੰਨੇ ਆ ਗਰਾਊਂਡ ਬਾਈ? ਭਾਰੇ ਬੰਦੇ ਵਾਸਤੇ ਬਾਹਲੀ ਮਾੜੀ ਆ ਤੁਹਾਡੇ ਵਾਸਤੇ ਨਾ। ਮਿਲਦੀ ਆ।
ਉਹ ਤੇ ਬਹਿ ਜਾਂਦੀ ਥੱਲੇ।
ਜੰਪ ਦਿੰਦੀ ਆ ਬਾਈ।
ਉਹ ਮੈਚ ਮੁਚ ਲੱਗਾ ਇੱਕ ਅੱਧਾ ਸ਼ਾਇਦ ਹੋ ਜਾਏ ਸੈੱਟ।
ਇਹ ਬਾਈ ਹੋਣੀ ਨਹੀਂ ਮੇਰੇ ਹਿਸਾਬ ਨਾਲ, ਇਹ ਬਾਈ ਪੈਲ ਪੈਲ ਜਿਹੜੀ ਗੱਲ ਉਹ ਗੰਦੀ ਆ ਬਾਈ।
ਵੱਧ ਹੀ ਹੋ ਗਈ ਬਾਈ, ਜਿਵੇਂ ਵੱਧ ਖੇਡੇ ਹੋਏ ਪੈਲ ਪੈਲ ਵੱਧ ਐਉਂ ਐਉਂ ਹਿਲਦਾ, ਭੁਚਾਲ ਆ ਗਿਆ ਹੁੰਦਾ ਮੈਂ। ਚਾਚਾ, ਵਧੀਆ।
ਕਿਰਪਾ, ਹਾਂ ਬਾਈ।
ਚਲੋ ਵਧੀਆ, ਮਹਾਰਾਜ ਸੁੱਖ ਰੱਖੇ।
ਬਾਈ ਉਹ ਤਾਰਤਾ ਜੀ ਉਹਦੇ ਲੱਗੀ ਜਿਹੜੀ ਥੈਲੀ ਉਹ?
ਨਹੀਂ, ਅਜੇ ਨਾ ਲੱਗੀ ਆ, ਹੁਣ ਡਾਕਟਰ ਕਹਿੰਦੇ ਲਾਹ ਦੇਣੀ ਆ, ਥੋੜਾ ਜਿਹਾ ਰਹਿ ਗਿਆ ਬਸ ਕੰਮ। ਠੀਕ ਹੈ। ਬਾਕੀ ਕਰ ਦੇਣੀ ਵਾਹਿਗੁਰੂ ਨੇ ਕਿਰਪਾ।
ਰਿਕਵਰੀ ਕਰਦਾ ਸੰਦੀਪ ਬਾਈ ਪੂਰੀ ਉਹਦੀ?
ਹਾਂ, ਬਾਕੀ ਸੈੱਟ ਹੈ।
ਨਹੀਂ, ਜਿਵੇਂ ਜਿਵੇਂ ਵੱਡਾ ਹੋਊਗਾ ਨਾ
ਹੋ ਜਾਣੀ ਉਮਰ ਵਧੀਆ ਬਾਈ, ਰਿਕਵਰੀ ਹੋ ਜਾਣੀ।
ਗਰੋ ਹੀ ਹੁੰਦਾ ਕੋਈ ਭੈਣ।
ਸੱਟ ਜ਼ਿਆਦੀ ਪੈ ਸੱਟ ਜ਼ਿਆਦੀ।
ਹੈਂ? ਹਾਂ, ਜ਼ਿਆਦੇ।
ਸੱਟ ਜ਼ਿਆਦੇ।
ਨਹੀਂ, ਜਿਵੇਂ ਵੱਡਾ ਹੋਊਗਾ ਨਾ ਬਈ, ਉਹ ਤਾਕਤ ਫੜ ਜਾਣੀ ਅੰਦਰ।
ਬਾਈ ਕੀ ਕੀ ਹੋਇਆ ਸੀ ਡਿੱਗਿਆ, ਕਿਵੇਂ ਕੀ ਸੀ ਚੱਕਰ?
ਜਦੋਂ ਗਿਆ ਨਾ ਸਕੂਲ, ਲੋਕਡਾਊਨ ਤੋਂ ਬਾਅਦ ਜਦੋਂ ਸਕੂਲ ਲੱਗੇ ਆ, ਉਹ ਪਿੱਛੇ ਨਾ ਆਪਾਂ ਬੈਗ ਤੇ ਰਹਿੰਦੇ ਬਾਹਰ ਡੇਰੇ ਤੇ, ਉਹਨੇ ਪਿੱਛੇ ਬੱਚੇ ਤਾਰ ਕੇ, ਸਾਲਿਆ ਹੈਲਪਰ ਨਹੀਂ ਹੈਗਾ, ਤੇ ਉਹਨੇ ਬਾਰੀ ਨਹੀਂ ਬੰਦ ਕੀਤੀ ਡਰਾਈਵਰ ਨੇ।
ਹਾਂ, ਹਾਂ,
ਉਹ ਜਦੋਂ ਉਹਨੂੰ ਪਤਾ ਲੱਗਾ ਘਰ ਆ ਮੇਰਾ, ਉਹ ਕਿਤੇ ਬਾਰੀ ਬੁਰੀ 'ਚ ਖੜ ਗਿਆ। ਹੁਣ ਪਤਾ ਨਹੀਂ ਲੱਗਾ ਥੱਲੇ ਡਿੱਗਾ ਜਾਂ ਬੱਸ ਉੱਤੋਂ ਦੀ ਲੰਘਾਤੀ, ਕੀ ਚੱਕਰ ਬਣਿਆ। ਆਹ ਜ਼ੋਰ ਨੂੰ ਬਲੈਡਰ ਹੁੰਦਾ ਨਾ ਅੰਦਰੋਂ, ਉਹ ਡੈਮੇਜ ਕਰਤਾ ਅੰਦਰੋਂ, ਉਹ ਤੇ ਪਾਟ ਹੀ ਗਿਆ ਅੰਦਰੋਂ।
ਉੱਤੋਂ ਹੱਥੋਂ ਦੀ ਟੱਪੀ ਬਾਈ ਹਨਾ।
ਉਹਨੇ ਲੰਘ ਗਈ।
ਉਹਦੇ ਮਹਾਰਾਜ ਚੰਗੇ ਪੁੰਨ ਪੰਨ ਕੀਤੇ ਮਹਾਰਾਜ।
ਹਾਂ, ਉਹ ਸਰ ਸੁਰ ਤੋਂ ਦੀ ਕੋਈ ਵੀ ਹੋ ਸਕਦਾ।
ਦੋਵੇਂ ਚੂਲੇ ਭਲਵਾਨ ਜੀ ਕਰੈਕ ਹੋ ਗਏ। ਇੱਕ ਦਲੇਰ ਬੜਾ ਸੀ ਉਹ ਸ਼ੁਰੂ ਤੋਂ ਨਾ, ਮੈਂ ਘੁਲਦਾ ਘਲਦਾ ਰਿਹਾ ਉਹਦੇ ਨਾਲ ਨਿੱਕੇ ਜਿਹੇ ਨੂੰ ਦੱਸਣ।
ਹਾਂ, ਨਹੀਂ, ਬੱਚੇ ਤੇ ਜੇ ਚੀਜ਼ ਘਰੇ ਬਾਈ ਉਹੀ ਹੋ ਜਾਂਦੀ ਆ, ਉਹੀ।
ਉਹ ਜਿਹੜੀ ਭਲਵਾਨ ਜੀ ਦਲੇਰੀ ਸੀ ਨਾ, ਉਹ ਕੰਮ ਆ।
ਹਾਂ ਵੀ ਸਹੀ ਗੱਲ ਬਾਈ। ਕਿਤੇ ਨਾ ਕਿਤੇ
ਅਜੇ ਵੀ ਦਲੇਰ ਬੜਾ। ਹਾਂ, ਜਦੋਂ ਹੁਣ ਡਾਕਟਰ ਸੂਈਆਂ ਸਾਈਆਂ ਜਿਹੀਆਂ ਲਾਉਂਦੇ ਸੀ ਉਹਦੇ, ਰੋਂਦਾ ਰਾਂਦਾ ਥੋੜੀ ਨਾ। ਬਾਕੀ
ਓਏ ਆਉਣਾ ਸੀ ਬਾਈ ਗਰੋਹ, ਕੁਦਰਤੀ ਉਹ ਆ ਗਿਆ ਹਨਾ।
ਗਾਂਹ ਤੰਦਰੁਸਤੀ ਬਖਸ਼ੇ ਬਾਈ।
ਸਹੀ ਗੱਲ ਹੈ ਇਸ ਤਰ੍ਹਾਂ।
ਮਹਾਰਾਜ ਬੜੀ
ਜਿਹੜਾ ਦੁੱਖ ਕੱਟਣਾ ਉਹਦਾ ਕੱਟ ਲਿਆ ਬਾਈ ਭੈਣ ਚੋਦ ਸਾਰਾ।
ਬਾਕੀ ਵਾਹਿਗੁਰੂ ਨੇ ਕਿਰਪਾ ਕਰਤੀ ਸੱਚੇ ਪਾਤਸ਼ਾਹ। ਇਹ ਤਾਂ ਛੋਟਾ ਹੀ ਉਦੋਂ ਜਦੋਂ ਸੱਟ ਲੱਗੀ, 5 ਕੁ ਸਾਲਾਂ ਦਾ ਸੀ।
ਨਿਰਗੁਣ ਜਿੱਡਾ।
ਹਾਂ, ਉਹਦਾ ਬਾਹਲਾ ਛੋਟਾ ਬਾਈ।
ਹੁਣ ਤੇ ਸਿਹਤ ਹੋ ਗਈ ਚੰਗੀ ਆ, ਦਿਖਾਈ ਫੋਟੋ ਦਿਖਾਈ। ਪਤਾ ਕਿਹੜੇ ਨੇਰੇ ਜਿਹੇ ਚ ਰਹੇ ਸਾਰੀ ਜਾਇਦਾਦ ਤੇ ਆਪ ਆਪਣੀ ਨਾ।
ਨਹੀਂ, ਜਦੋਂ ਆਪ
ਸਹੀ ਗੱਲ ਆ ਬਈ, ਕਿਹਦੇ ਵਾਸਤੇ?
ਹਾਂ, ਹੁਣ ਮੰਨ ਕੇ ਚੱਲੋ, ਮੈਂ ਇਹੀ ਚੀਜ਼ ਕਹਿੰਦਾ ਕਿ ਆਪਦੇ ਬੱਚਿਆਂ ਦਾ ਖਿਆਲ ਰੱਖੋ ਜ਼ਿਆਦਾ ਤੌਰ ਤੇ, ਕਿ ਸਾਡਾ ਬੱਚਾ ਜਾਂਦਾ ਕਿੰਨੇ ਵਜੇ, ਹੈਲਪਰ ਹੈਗਾ ਨਹੀਂ ਹੈਗਾ ਗੱਡੀ 'ਚ, ਸਾਰੀ ਪੌਣ ਛਾਣ ਕਰੋ। ਨਹੀਂ ਤੇ ਜੇ ਬੱਚੇ ਨੂੰ ਕੋਈ ਵੀ ਹੈਪਨ ਹੋ ਜਾਂਦਾ, ਸਕੂਲ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ ਵਿੱਚ, ਕੁਛ ਨਹੀਂ ਹੈਗਾ।
ਸਹੀ ਗੱਲ।
ਪਹਿਲਾਂ ਲਿਖਾਉਂਦੇ ਆ।
ਨਾ, ਹਾਂ, ਕੁੱਖ ਨਹੀਂ ਹੈਗਾ। ਹੁਣ ਮੰਨ ਕੇ ਚੱਲ ਜਿੰਨਾ ਮੈਂ ਭੱਜ ਨੱਸ ਕੀਤੀ, ਜਿੰਨਾ ਮੈਂ ਇਲਾਜ ਕਰਾਇਆ।
ਬਾਈ ਬਹੁਤ ਚੱਕਰ
ਬੰਦੇ ਦੀ ਗੇਮ ਘੱਟ ਜਾਂਦਾ ਬੰਦਾ।
ਕੋਈ ਨਹੀਂ ਤੇਰੇ ਲਿੰਕ ਬਾਈ ਕਰਾਉਣਾ ਪੈਣਾ ਸੀ ਇੱਕ ਉਹੀ ਆ ਫਿਰ।
ਸਾਰਾ ਕੁਝ ਨਾ ਨਾ, ਮੈਂ ਇੱਕ ਚੀਜ਼ ਕਹਿੰਦਾ, ਚਲੋ ਆਪਣੇ ਤੋਂ ਤੇ ਸਾਰਾ ਕੁਝ ਹੈਗਾ, ਆਪਾਂ ਮਹਾਰਾਜ ਦੀ ਕਿਰਪਾ ਨਾਲ ਆਪਾਂ ਕਰ ਲਿਆ। ਹੁਣ ਜੀਤੋ ਯਾਰ ਗਰੀਬ ਤੋਂ ਕੱਲਾ ਪੁੱਤ ਹੀ ਹੈ, ਉਹ ਕੀ ਕਰੂਗਾ?
ਨਹੀਂ, ਗੇਮ ਤੇ ਬਹੁਤ ਅਸਰ ਪੈਂਦਾ ਬਾਈ।
ਹਾਂ, ਹੁਣ 3-4 ਸਾਲ ਜੀ ਨਹੀਂ ਕਰਦਾ ਜਾਣ ਨੂੰ।
ਮਤਲਬ ਮੇਰੀ 2.5 ਸਾਲ ਯਾਰ ਮਾਤਾ ਮੇਰੀ ਮੇਰੀ ਮਾਤਾ ਗੁਰਦਿਆਂ ਦੀ ਪੇਸ਼ੈਂਟ ਰਹੀ ਆ। ਮੈਂ 2.5 ਸਾਲ ਲੈ ਕੇ ਜਲੰਧਰ ਲੈ ਕੇ ਫਿਰਦਾ ਰਿਹਾ। ਭੈਣ ਚੋ ਬੰਦੇ ਦੀ ਭੁੱਖੇ ਨੇ ਤੜਕ ਆਉਣਾ, ਭੁੱਖੇ ਨੇ ਜਾਣਾ, ਪਲੇਅਰ ਦੀ ਰਹਿੰਦੀ ਨਾ ਐਕਸਰਸਾਈਜ਼ ਕਰਨੀ, ਬੰਦਾ ਕਿੱਥੇ।
ਮੈਨੂੰ ਯਾਰ ਕੀ ਵੀ ਕਹਿੰਦੇ, ਮੈਂ ਅਜੇ ਮੇਰਾ ਦਿਲ ਨਹੀਂ ਕਰਦਾ, ਮੈਂ ਜੋ ਪੂਰਾ ਸੈੱਟ ਹੋ ਜੂਗਾ ਨਾ ਉਦਾਂ ਤੁਰਨਾ ਫਿਰਨਾ। ਕਬੱਡੀ ਤਾਂ ਇੱਥੇ ਵੀ ਚੱਲੀ ਜਾਂਦੀ।
ਚੱਲੀ ਜਾਂਦਾ ਬਾਈ, ਇਹ ਤਾਂ ਚੱਲੀ।
ਪੈਸਾ ਵਾ ਥੋੜਾ ਜਿਹਾ ਵੱਧ ਘੱਟ, ਬਾਕੀ
ਉਹਦੇ ਚਾਹ ਲੈਣ ਗਏ ਆ।
ਉਹਦਾ ਬਾਈ।
ਨਾਲੇ ਬਈ ਤੇਰੀ ਹਾਜ਼ਰੀ ਜ਼ਰੂਰ ਆ, ਕੋਰ ਲੈ ਕੇ ਜਾਣਾ ਫਿਰ।
ਹਾਂ, ਤੇ ਬਾਕੀ ਵਾਹਿਗੁਰੂ ਨੇ ਕਿਰਪਾ ਕਰਤੀ, ਸੱਚੇ ਪਾਤਸ਼ਾਹ ਮਿਹਰ ਕਰਤੀ ਵਾਹਿਗੁਰੂ ਨੇ। ਹਾਂ, ਜਵਾਕ ਇੱਕ ਹੋਰ ਲੈਣਾ, ਉਹਦੇ ਕਰਕੇ ਭੁੱਲ ਗਿਆ ਜੀ। ਨਹੀਂ ਤੇ।
ਤੁਸੀਂ ਲਾਉਂਦੇ ਭਲਵਾਨ ਜੀ ਇਕੱਲੇ।
ਹੈਂ?
ਮੈਂ ਤੁਸੀਂ ਲਾਉਂਦੇ ਮੈਚ ਮੁੱਕਣ ਤੋਂ ਬਾਅਦ ਮਿਹਨਤ।
ਮੈਨੂੰ ਵੈਸੇ ਸ਼ੌਂਕ ਹੈ ਮਿਹਨਤ ਦਾ। ਜਿਸ ਤਰ੍ਹਾਂ ਫਿੱਟ ਹੋਵੇ ਨਾ ਸਰੀਰ, ਸੋਹਣਾ ਲੱਗਦਾ ਬੰਦਾ ਨਾ।
ਹਾਂਜੀ।
ਆਹ ਵਿੱਚੋਂ ਮੇਰਾ ਥੋੜਾ ਢਿੱਡ ਜਿਹਾ ਵੱਧ ਗਿਆ, ਮੈਨੂੰ ਆਪਣੇ ਆਪ ਤੋਂ ਬੁਰਾ ਲੱਗਣ ਲੱਗ ਪਿਆ।
ਆਹ ਵਧੀਆ ਵਿੱਚ ਜੀ।
ਇੱਕ ਜੱਪ ਮੈਨੂੰ ਕਹਿੰਦਾ, ਪਾਪਾ ਢਿੱਡ ਵੱਧ ਗਿਆ ਥੋੜਾ ਜਿਹਾ। ਮੇਰਾ ਇਰਾਦਾ ਹੁੰਦਾ ਫਿਰ ਮੇਰਾ ਫਿੱਟ ਹੀ ਰਵੇ ਸਰੀਰ, ਹਨਾ।
ਹਾਂਜੀ। ਤੁਸੀਂ ਭਲਵਾਨ ਜੀ ਭੱਜ ਕੇ ਵੀ ਘਰੇ ਜਾਂਦੇ ਨੇ ਗੱਡੀ ਤੇ ਨਾ, ਵੀਡੀਓ ਵੇਖੀ ਕਿਤੇ।
ਆਹੋ।
ਹਾਂਜੀ।
ਮੈਨੂੰ ਜਦੋਂ ਲੱਗੇ ਨਾ ਕਿ ਮੈਂ
ਕਿੱਥੋਂ ਕੁ ਸ਼ੁਰੂ ਕਰਦੇ ਹੁੰਦੇ ਜੇ ਭੱਜਣਾ?
ਮੈਂ ਸੁਰ ਸਿੰਘੋਂ ਘਰੇ।
ਅੱਛਾ।
3-4 ਕਿਲੋਮੀਟਰ ਬਣ ਜਾਂਦਾ। ਹੁਣ ਮੈਂ ਫੇਰ ਕਰਨੀ ਸ਼ੁਰੂ ਮਿਹਨਤ। ਅੱਛਾ। ਜਿਸ ਤਰ੍ਹਾਂ ਨਾ ਤੇਗਾ ਨਹੀਂ ਵੱਜਦਾ, ਭਾਰਾ ਜਿਹਾ ਨਹੀਂ ਹੋ ਗਿਆ ਸਰੀਰ ਥੋੜਾ ਜਿਹਾ।
ਹਾਂਜੀ।
ਉਹ ਇੱਕ ਨਾ ਥੋੜਾ ਜਿਹਾ ਮੌਸਮ ਹੋ ਰਿਹਾ।
ਹਾਂਜੀ।
ਜਦੋਂ ਗਰਮੀ ਆਉਣ ਲੱਗ ਪਈ, ਸਰੀਰ ਐ ਖੁੱਲਣ ਲੱਗ ਪਿਆ। ਥੋੜਾ ਦੂਰ ਰਹੀਂ, ਰੱਸੀ ਨਾ ਵੱਜੇ। ਫੇਰ ਹੋ ਜੂ ਸੈੱਟ, ਕਿਉਂਕਿ ਹੁਣ ਅਜੇ ਸਰੀਰ ਮੁੜਕਾ ਨਹੀਂ ਆਉਂਦਾ।
ਹਾਂਜੀ।
ਜਿੰਨਾ ਚਿਰ ਮੁੜਕਾ ਨਾ ਨਾ ਆਵੇ, ਓਨਾ ਚਿਰ ਸਰੀਰ ਖੁੱਲਦਾ ਨਹੀਂ।
ਹਾਂਜੀ,
ਮਿਹਨਤ ਕਰਾਂਗੇ ਤੇ।
ਕਿਹੜਾ ਮੁਰੱਬਾ ਵਧੀਆ ਹੁੰਦਾ ਖਿਡਾਰੀ ਵਾਸਤੇ, ਪਲੇਅਰ ਵਾਸਤੇ?
ਮੁਰੱਬੇ ਸਾਰੇ ਵਧੀਆ, ਔਲੇ ਦਾ ਵਧੀਆ, ਵੱਖੋ ਵੱਖਰਾ ਉਹਨਾਂ ਦਾ ਫਾਇਦਾ, ਔਲੇ ਦਾ ਵੀ, ਗਾਜਰਾਂ ਦਾ ਵੀ, ਸੇਬ ਦਾ ਵੀ।
ਹਾਂਜੀ,
ਔਲੇ ਦਾ ਜ਼ਿਆਦਾ ਵਧੀਆ, ਮੁਰੱਬੇ ਨਾਲੋਂ ਔਲਾ ਜ਼ਿਆਦਾ ਕੱਚਾ ਜ਼ਿਆਦਾ ਗੁਣਕਾਰੀ ਹੈ।
ਹਾਂਜੀ।
ਕੱਚੇ ਔਲੇ ਦਾ ਜੂਸ ਪੀਣਾ ਨਾ, ਉਹ ਜ਼ਿਆਦਾ ਗੁਣਕਾਰੀ ਹੈ।
ਹਾਂਜੀ, ਖਾਣ ਦਾ ਟਾਈਮ ਵਗੈਰਾ ਕੀ ਹੁੰਦਾ?
ਹੈਂ?
ਖਾਣ ਦਾ ਕਿਹੜਾ ਟਾਈਮ, ਸਵੇਰੇ, ਰਾਤੀ, ਸ਼ਾਮੀ?
ਹਾਂ, ਕਿੱਦਾਂ?
ਸਵੇਰੇ ਖਾਣਾ ਚਾਹੀਦਾ ਕਿ ਰਾਤੀ ਖਾਣਾ?
ਨਹੀਂ, ਨਿਰਣੇ ਕਾਲਜੇ।
ਨਿਰਣੇ ਕਾਲਜੇ।
ਹਾਂ, ਉਹਦਾ ਜੂਸ ਬਣਾ ਕੇ। ਮੁਰੱਬਾ ਨਾ ਅਸਲ 'ਚ ਚਲੋ ਵੱਖੋ ਵੱਖਰੇ ਹਰ ਕਿਸੇ ਦੇ ਓਪੀਨੀਅਨ ਆ। ਜਦੋਂ ਚਾਹਣੀ ਵੇਲਾ ਉੱਦਾਂ ਆਪਾਂ ਕਹਿੰਦੇ ਠੀਕ ਨਹੀਂ ਆ।
ਹਾਂਜੀ।
ਚਾਹਣੀ, ਜਦੋਂ ਆਪਾਂ ਮੁਰੱਬਾ ਚਾਹਣੀ 'ਚ ਪਾਉਣੇ, ਖੰਡ 'ਚ ਪਾਉਣੇ ਆ, ਉਹਦੇ ਕੋਈ ਨਾ ਕੋਈ ਤਾਂ ਤੱਤ ਮਰਦੇ ਹੋਣਗੇ।
ਹਾਂਜੀ, ਹਾਂਜੀ, ਜਦੋਂ ਹਾਂਜੀ।
ਜਾਂ ਹਰੇ ਦੇ ਤੱਤ ਆ। ਹਨਾ, ਉਹ ਚੀਜ਼। ਸਬਰ ਕਰਕੇ ਨਾ ਅਗਲੇ ਬੰਨੇ ਨਹੀਂ ਹੁੰਦੇ ਬੰਦੇ ਦੇ। ਜਿਸ ਤਰ੍ਹਾਂ ਹੁਣ ਬੰਦਾ ਮੇਰੇ ਤੇ ਖੜਾ ਇਦਾਂ, ਹਨਾ।
ਹਾਂਜੀ।
ਇੱਧਰਲੇ ਬੰਨੇ ਉਹ ਸਿੱਧੇ ਮੱਥੇ ਲੱਗਦੇ, ਸਿੱਧੇ ਮੱਥੇ ਬਹਿ ਗਈ ਜਾਣਾ। ਇੱਧਰਲੇ ਬੰਨੇ ਜਿਸ ਤਰ੍ਹਾਂ ਬੰਦਾ ਖਲੋਤਾ ਨਾ, ਉਹਦੇ ਬੰਦੇ ਤੇ ਆਉਣ ਇਦਾਂ ਇਦਾਂ ਆ ਕੇ ਅਗਲੇ ਬੰਨੇ ਹੋ ਜਾਂਦਾ।
ਤਾਂ ਕਰਦੇ ਹੀ ਨਹੀਂ ਆ, ਡਰ ਹੀ ਨਹੀਂ ਹੈਗਾ ਕਿਸੇ ਬੰਨੇ ਉਧਰੋਂ।
ਅਗਲੇ ਬੰਨੇ ਨਹੀਂ ਆਉਂਦੇ, ਕੀ ਇਹਨਾਂ ਨੂੰ ਕਰਾਂ ਯਾਰ।
ਮਾੜਾ ਮੋੜ ਬੰਦਾ ਕੋਈ ਹਰਕਤ ਕਰੇ ਭੈਣ ਚੋਦ ਵੀ ਅਗਲੇ ਬੰਨੇ।
ਬਸ।
ਹੁਣ ਜਿੱਦਾਂ ਏਕਮ ਆ, ਏਕਮ ਦੀ ਜਿਹੜੀ ਉਮਰ ਆ, ਇੱਕ ਅੱਧਾ ਜੱਫੇ ਵਾਲੀ ਯਾਰ ਸੋਚੀਦਾ ਨਾ ਜਦੋਂ ਸੀਰੀਅਸ ਯਾਰ, ਜਦੋਂ ਉਹ ਚੀਜ਼ਾਂ ਸੋਚਦਾ ਨਾ ਮੈਂ, ਸੋਚੀਦਾ ਕਿੰਨੀ ਮਿਹਨਤ ਕਰਦੇ ਆ, ਕਿੰਨਾ ਕੁਝ ਯਾਰ ਸਰੀਰ ਦੇ ਵਿੱਚ ਨਾ, ਕਿੰਨੀ ਪਾਵਰ ਸੀ ਉਦੋਂ।
ਘੱਟੋ ਘੱਟ ਜਿੱਦਾਂ ਦਾ ਹੈਗਾ 4-5 ਜੱਫੇ ਚਾਹੀਦੇ ਨੂੰ ਹਰ ਮੈਚ ਦੇ। ਮਿਹਨਤ ਲਾਉਂਦੇ ਹੀ ਨਹੀਂ, ਮਿਹਨਤ ਲਾਉਂਦੇ ਹੀ ਨਹੀਂ ਇਹਦੇ ਕੁੜੀ ਇਹ ਮਿਹਨਤ ਤੇ।
ਹੁਣ ਤੇ ਕਰਦੇ ਹੀ ਕੱਖ ਨਹੀਂ ਯਾਰ। 21 22 ਸਾਲ ਉਮਰ ਹੋਵੇ ਤੇ ਬੰਦੇ ਤੋਂ ਬੰਦਾ ਭੱਜੇ, 21 ਸਾਲ 22 ਸਾਲ ਉਮਰ ਹੋਵੇ ਤੇ ਰੇਡਾਂ ਨਾ ਪੈਣ।
ਹਾਂ, ਉਹੀ ਹੁਣ ਇਹ ਬੰਦਾ ਕਿੱਥੋਂ ਭਾਜੇ ਕੁੜੀ ਇੰਨੀ ਉਮਰ ਹੋਵੇ ਤੇ।
ਨਹੀਂ ਯਾਰ, ਧੱਕਾ। ਮਿਹਨਤ ਨਹੀਂ ਨਾ ਕਰਦੇ। ਹੁਣ ਇੱਥੇ ਢੀਕਾਂ ਵੱਢੀ ਜਾਂਦੇ ਸੀ ਸਾਰਿਆਂ ਨੇ।
ਹਾਂ, ਬਸ ਤਿਆਰੀ ਹੋ ਗਈ ਆ ਤੇ ਬਸ।
ਹਾਂ।